कोई <coughs> नहीं ਖੋਸ਼ ਕਰਦੀਏ ਸਾਰੀ ਗੱਲ ਪਿਆਰ ਨਾਲ ਮਿਲ ਜਾਈਂ ਛੱਡੋ ਯਾਰ ਛੱਡੋ ਛੱਡੋ ਓਏ ਕੋਈ ਪਾਲੇ ਨਾ ਪਿਛੜ ਪਾਲੋ ਕਿ ਪਿਛੜੀ ਪਾਲੋ ਆਜੀ ਮਰ ਰੋ ਪਾਲੋ ਜਿਵੇਂ ਕਰ ਮੋਟੀ ਹੋ ਅੱਡ ਸਾਡੀ ਕੋਈ ਸਹਿਮਤੀ ਨਹੀਂ ਆਹ ਮਿਨਿਸਟਰ ਸਾਹਿਬ ਖੜੇ ਦੱਸੋ ਜਵਾਬ ਜੀ ਮੇਰੀ ਕੋਈ ਸਹਿਮਤੀ ਨਹੀਂ ਧੱਕੇ ਨਾਲ ਬਣਾ ਰਹੇ ਆ ਧੱਕੇ ਨਾਲ ਬਣਾ ਰਹੇ ਆ ਨਾਰੇ ਟਕੇ ਨਾਲ ਧੱਕੇ ਨਾਲ ਬਣਾ ਰਹੇ ਆ ਮੇਰੀ ਕੋਈ ਸਹਿਮਤੀ ਨਹੀਂ ਕੋਰਟ ਦੇ ਵਿੱਚ ਵੀ ਨਹੀਂ ਇਹ ਕਿੰਨਾ ਵੀ ਹੋ ਜਾਂਦੇ ਆ ਇਹ ਧੱਕੇ ਨਾਲ ਬਣਾ ਰਹੇ ਆ ਜੀ ਆਹਦੇ ਪ੍ਰਚਾਰ ਸੰ ਤੇ ਜ਼ੋਰ ਤੇ ਇਹ ਧੱਕੇ ਨਾਲ ਬਣਾ ਰਹੇ ਕੋਰਟ ਦੇ ਵਿੱਚ 27 8 28 ਤਰੀਕ ਪਈ ਹੈ ਜੀ ਉੱਥੇ ਕੋਰਟ ਦੇ ਆਰਡਰਾਂ ਦੀ ਵੀ ਲੰਘਣਾ ਕਰ ਰਹੇ ਜੀ ਇਹ ਬੰਦੇ ਇਹ ਧੱਕਾ ਕੋਰਟ ਦੇ ਆਰਡਰ ਇਹਨਾਂ ਨੂੰ ਦਿਖਾਏ ਆ ਕੋਰਟ ਚੱਲਦੀ ਤੂੰ ਵੀ ਧੱਕਾ ਕਰੀ ਜਾਂਦੇ ਆ ਧੱਕਾ ਕਰੀ ਜਾਂਦੇ ਕੋਰਟ ਤੋਂ ਕੋਈ ਚਾਹ ਕੋਰਟ ਦੇ ਕੇਸ ਦੇ ਵਿੱਚ ਧੱਕਾ ਕਰ ਰਹੇ ਬੰਦੇ ਸਰਪੰਚਾਂ ਨਾਲ ਦੇ ਮੈਂਬਰ ਜਿੰਨੇ ਟੁੱਟੇ ਸਾਰੇ ਜਿੰਨੇ ਮੰਗ ਗਰ ਸਾਨੂੰ ਧਾਫੀਆਂ ਦੇ ਰਹੇ ਆ ਸਰਕਾਰ ਸੰਗ ਧਾਫੀਆਂ ਦੇਦੇ ਆ ਉਲਟੀਆਂ ਕੁੜੀਆਂ ਨੂੰ ਆ ਕੇ ਸਾਡੀਆਂ ਨੂੰ ਗਾਲ੍ਹਾਂ ਕੱਢਵਾਏ ਜੀ ਸਰਪੰਚਾਂ ਹਾਂ ਇਹਨਾਂ ਨੂੰ ਫਲਾ ਲਓ ਜੂਰਨਾ ਆਉਂਦੇ ਆ ਧੱਕੇ ਨਾਲ ਜਿੱਥੇ ਬੰਦੇ ਆ ਜਿੱਥੇ ਬਾਸੇ ਸੋ ਪਾਣੀ ਤੇ ਜਾਪ ਹੀ ਕੀ ਆ ਜਾਂਦਾ ਆਪਣੀ ਡੱਕ ਕੇ ਰਹਿਂਦੇ ਇਹ ਲੋਕਾ ਬਣਾਉਂਦੇ ਹੀ ਬਸ ਜੁਨਾ ਖੇਡਦਾ ਹੀ ਸ਼ਰਾਬ ਪੀਂਦਾ ਇਹ ਕਿੰਨਾ ਕਿੰਨਾ ਸਿੱਧਾ ਹੋਇਆ ਨਹੀਂ ਮੰਨੇ ਸੀ ਨਾ ਫਿਰ ਤੋਂ ਕਰੋ ਤੇ ਬਣਦੀ ਆ ਜੀ ਨਕਸ਼ੇ ਨਾਲ ਲੱਗੇ ਆ ਜੀ ਉਹ ਕੋਰਟ ਦੀ ਨੰਗਲਾ ਕਰ ਰਹੇ ਇਹ ਬੰਦੇ ਨੇ ਕੋਰਟ ਦੇ ਉੱਥੇ ਤਰੀਕ ਤੋਂ ਮਹਿਕਮਾ ਜਾ ਕੇ ਜਵਾਬ ਨਹੀਂ ਦੇ ਰਿਆ ਜੀ ਚਾਰ ਤਰੀਕਾ ਹੋ ਗਿਆ ਜੀ ਇਹ ਗੱਲ ਦੀਆਂ ਉੱਥੇ ਜਵਾਬ ਨਹੀਂ ਦੇ ਰਿਆ ਉੱਥੇ ਨਾਲ ਵਕੀਲਾਂ ਦਾ ਸਾਡਾ ਇਹ ਛੁੱਟੀ ਲੈ ਕੇ ਗਿਆ ਜੀ ਮਹਿਕਮੇ ਵਾਲੇ ਉੱਥੇ ਜਵਾਬ ਨਹੀਂ ਦੇ ਰਹੀ ਅਸੀਂ ਕੋਰਟ ਰਾ ਕਰਦਾ ਕਹਿੰਦਾ ਮੈਂ ਪੁੱਛ ਰਾਇਆ ਮੈਂ ਮਨਜ਼ੂਰੀ ਲਈ ਆ ਛਰੇ ਆ ਮ ਸਾਡਾ ਗੁੰਡਾ ਕਰਦੀ ਕਰਦਾ ਅਸੀਂ ਆ ਵੀ ਮੈਂ ਹੁਣ ਵੀ ਖੇਤੋਂ ਆਇਆ ਅਸੀਂ ਖੇਤ ਹੁੰਨੇ ਆ ਸਾਡੀਆਂ ਬੁੜੀਆਂ ਨੂੰ ਆ ਕੇ ਮੁੰਡਾ ਚੰਗਾ ਬੋਲਦਾ ਇਹ ਸਰਪੰਚ ਨਹੀਂ ਜਾਂਦੇ ਕਰੋ ਆ ਤੇ ਉਹ ਆ ਸਕਦੀ ਆ ਇਹ ਆ ਕੇ ਗਲਤ ਸ਼ਬਦਾਵਲੀ ਵਰਤਦਾ ਇਥੇ ਦੋ ਤਿੰਨ ਵਾਰੀ ਇਹਦੇ ਨਾਲ ਨੇ ਲਾਈ ਕੀਆ ਤੁਹਾਡਾ ਮਸਲਾ ਪੁਲੀ ਦਾ ਹੀ ਸਾਡਾ ਕੀ ਕਿੱਥੇ ਪੈਣੀ ਦੋਨੋਂ ਪਾਸੇ ਜਗ੍ਹਾ ਸਾਡੀ ਆ ਜੀ ਅਸੀਂ ਕਹਿੰਦੇ ਉੱਥੋਂ ਸਾਂਝੀ ਕੰਮ ਤੇ ਪਾ ਦੋ ਸਾਰੀ ਗੱਲ ਤੇ ਪਾਓ ਜੀ ਸਾਡੀ ਤੇਰੀ ਸਾਂਝੀ ਸਾਂਝੀ ਚੌੜੀ ਕੀ ਲੋੜ ਨਹੀਂ ਪਹਿਲਾਂ ਹੀ ਬੜਿਆ ਸਾਡੇ ਨਾਲ ਸਾਰੇ ਆ ਪ੍ਰਸ਼ਾਸਨ ਨੂੰ ਵੀ ਧੱਕਾ ਕਰ ਰਿਹਾ ਸਰਕਾਰ ਵੀ ਧੱਕਾ ਕਰ ਰਹੀ ਹੈ ਸਰਪੰਚੀ ਵੀ ਧੱਕਾ ਕਰ ਰਿਹਾ ਹੈ ਇੱਕ ਹੀ ਹੁਣ ਧੱਕੇ ਨਾਲ ਪਾ ਰਹੇ ਆ ਆਪੇ ਪਾਈ ਜਾਂਦੇ ਆ ਸਾਡੀ ਕੋਈ ਧੱਕਾ ਪਾਸਾ ਸਾਡੀ ਨਾਲ ਸਾਡੀ ਸਰ ਪਈ ਸਾਇਬ ਦੀ ਨਿਸਪੈਂਚ ਦੇ ਅਕਾਰ ਲੱਗੇ ਸਾਈ ਕਰ ਰਹੀ ਸਾਡੇ ਨਾਲ ਸਾਡੀ ਸਮਾਂ ਕੋਈ ਸਾਂਤ ਨਹੀਂ ਕੋਈ ਸਾਂਤ ਨਹੀਂ ਕੋਈ ਸੀ ਜਾਂ ਬੰਦਾ ਨਹੀਂ ਪਤਾ ਘਰ ਦੇ ਸਾਂਤ ਵੀ ਇੰਦਰ ਨੂੰ ਪਾਉਂਦਾ ਸਪੈਂਚਾਂ ਵਿੱਚ ੱਤੇ ਨਾਲ ਕੋਈ ਜਾਂਦਾ ਸਪੈਂਚ ੱਤੇ ਨਾਲ ਪਵਾ ਰਿਹਾ ਸਾਡਾ ੱਤੇ ਕੋੜੀਏ ਕੋੜੀਏ ਪਈਆਂ ਜਾ ਰਹੀਆਂ पिछ <laughs> न もう一度もやらせていただいて、手応えは決めるだけ。 ਆਪ ਸਾਰੇ ਪੋਲਿਸੀ ਜੀ ਬਣਾ ਕੇ ਦਿਖਾਓ ਕਰਾ ਕੇ ਉਹਨੂੰ ਬੰਦ ਕਰਾ ਕੇ ਆਪ ਸਰਕਾਰ ਨੇ ਜਿਵੇਂ ਦਿਖਾਇਆ ਹੈ ਉਹਨਾਂ ਦਾ ਕੋਈ ਨਾਂ ਨਹੀਂ ਉਹਨਾਂ ਦਾ ਸਰਕਾਰ ਦੇ ਲੱਗਦਾ ਹੈ ਕੀ ਤੁਹਾਡੀ ਸੇਵਾ ਉਸ ਦੀ ਕਰਾਇਆ ਜੀ ਇਹਨਾਂ ਨੂੰ ਸਕਾ ਲੱਗਦਾ ਮੇਰੀ ਬੀਬੀ ਕਾ ਸੁਣ ਲੋ ਸੁਣੀ ਆ ਸਾਡੀ ਗੱਲ ਸਾਡਾ ਕੰਮ ਉਹ ਤਾਂ ਮੁਆਰਖੀ ਆ ਮੈਂ ਸਾਰੇ ਤਾਂ ਕਾ ਚਾਹੇ ਦੇਖ ਤਾਂ ਰਹਿ ਲੱਗਦਾ ਨਹੀਂ ਕਰਦਾ ਠੀਕ ਜੀ ਉਹ ਕਹਿੰਦੇ ਸਾਡੇ ਬੰਦੇ ਹੀ ਕਹਿੰਦੇ ਬੇ ਠੀਕ ਜੀ ਅਸੀਂ ਰੱਖਿਆ ਸੀ ਆਹਾਂ ਆਹ ਠੀਕ ਤਾਂ ਹੈਗਾ ਠੀਕ ਹੈ ਇਹਦੀ ਕਿਹਦਾ ਨਾਮ ਆ ਕੋਈ ਨਾ ਕੋਈ ਦਰਵਾਜ਼ਾ ਦਰਵਾਤਾ ਕੋਈ ਨਾ ਕੋਈ ਮੁੰਡੇ ਆਏ ਬੈਠੇ ਹੋਏ ਨੇ ਬੈਠੇ ਹੋਏ ਨੇ ਆਈਏ ਅੱਜ ਜਿਹੜਾ ਖੜਾ ਹੋਇਆ ਇਹ ਮਸਲਾ ਸਾਡਾ ਦੋਈ ਪਾਸੇ ਕਰ ਲੱਗਦਾ ਐ ਸਲੋਟ ਵੀ ਐ ਦੂਜੇ ਲੋਟ ਵੀ ਆ ਸਾਡੀ ਆਪਦੀ ਸਪੈਸ਼ਲ ਨਾਲੀ ਪਾਈ ਵੀ ਸੀਗੀ ਹੁਣ ਧੱਕੇਸ਼ਾਹੀ ਨਾਲ ਉੱਥੇ ਵੱਡਾ ਨਾਲਾ ਪਾਉਂਦੇ ਉਹ ਅਸੀਂ ਆਪਦੀ ਉਧਰਲੇ ਘਰ ਵਾਲੀ ਨਾਲੀ ਪਾਈ ਵੀ ਸੀਗੀ ਤੇ ਸਰਪੰਚ ਸਾਹਿਬ ਧੱਕਾ ਕਰਦਾ ਸਾਡੇ ਨਾਲ ਤੇ ਸਾਰੇ ਮੁਲਾਜ਼ਮਾਂ ਨੇ ਸਾਨੂੰ ਬਾਹਾਂ ਫੜ-ਫੜ ਕੇ ਬਾਹਰ ਸਿੱਟਿਆ ਸਾਡੇ ਨਾਲ ਧੱਕਾਸ਼ਾਹੀ ਕਰਦੇ ਆ ਤੇ ਸਾਡਾ ਕੋਰਟ ਦੇ ਵਿੱਚ ਚੱਲੀ ਜਾਂਦਾ ਕੇਸ ਜੇ ਉਹ ਫੈਸਲਾ ਕੋਰਟ ਕਰੂਗੀ ਉਸ ਫੈਸਲੇ ਤੇ ਪਾਉਂਦੀ 10 ਮਿੰਟ ਨਾ ਲਾਈ ਜੋ ਅਸੀਂ ਉੱਥੇ ਪਾ ਦਿਆ ਨਹੀਂ ਆ ਕਿਹੜੀ ਪਾਰਟੀ ਦਾ ਹੈਗਾ ਜਿਹੜਾ ਇਹ ਆਮ ਪਾਰਟੀ ਇਹ ਆਮ ਪ ਇਹ ਵੀ ਕਰਦਾ ਬੰਦਾ ਹੈ ਉਸੇ ਦੇ ਉੱਤੇ ਕਾਨੂੰਨ ਕੀਤਾ ਉਹ ਉਹਦੇ ਕਾਨੂੰਨ ਦੇ ਨਾਲ ਇਹ ਆਇਆ ਉਹ ਜਿੰਨਾ ਕਰੁੰਦਾ ਉਹੀ ਕਰੁੰਦਾ ਨਹੀਂ ਨਾਲਾ ਇੱਥੇ ਪਹਿਲਾਂ ਸੀਗਾ ਕਿ ਨਹੀਂ ਇਹ ਇੱਥੇ ਨਾਲਾ ਕੁਛ ਨਹੀਂ ਸੀਗਾ ਵੀਰ ਜੀ ਇੱਥੇ ਨਾਲਾ ਕੁਛ ਨਹੀਂ ਸੀ ਤਾਂ ਪੈਪਾਈ ਸਾਡੇ ਸਹਿਮਤੀ ਨਾਲ ਆਪਦੀ ਪੈਪਾ ਪਾਈ ਗਈ ਸੀ ਅੱਛਾ ਕਿਹਨੂੰ ਪੈਪਾ ਪਾਈ ਗਈ ਸੀ ਇਹਨਾਂ ਨੂੰ ਦੱਸੋ ਹੁਣ ਤੂੰ ਦੱਸ ਇਹਨਾਂ ਵਿੱਚ ਗੱਲ ਸਹੀ ਹੈ ਇਹ ਜਦੋਂ ਪਹਿਲਾਂ ਸੜਕ ਬਣੀ ਆ ਉਦੋਂ ਪਵਾਈ ਗਈ ਸੀ ਉਹ ਸਾਡੀ ਸਹਿਮਤੀ ਨਾਲ ਹੀ ਪਵਾਈ ਗਈ ਸੀ ਇੱਧਰ ਵੀ ਸਾਡਾ ਗੇਟ ਆ ਇੱਧਰਲੇ ਪਾਸੇ ਵੀ ਸਾਡਾ ਗੇਟ ਆ ਦੋਵਾਂ ਪਾਸੇ ਸਾਡੀ ਜਗ੍ਹਾ ਇਹਨਾਂ ਦਾ ਤਾਂ ਮਤਵ ਵਾਲੀ ਨਹੀਂ ਇਹ ਜਿਹੜਾ ਸਰਪੰਚ ਆ ਹੁਣ ਪਾਰਟੀ ਬਾਜ਼ੀ ਦਾ ਮਸਲਾ ਇਹ ਸਾਡੇ ਨਾਲ ਠੱਕਾ ਕਰਦਾ ਕਿੰਨੇ ਕਿੰਨੇ ਸਾਲ ਤੋਂ ਪਾਣੀ ਦੀ ਜਿਹੜੀ ਪਾਈਪਾਈ ਹੋਈ ਸੀਗੀ ਇਹ ਇਹ ਹੁਣ ਭਰਾਵਾ ਇੰਨਾ ਤੇ ਕੋ 57 ਸਾਲਾਂ ਤੋਂ ਹੋਊਗੀ 55 ਸਾਲਾਂ ਤੋਂ ਪਹਿਲਾਂ 55 ਸਾਲਾਂ ਤੋਂ ਸੜਕ ਬਦਲਦੀ ਆ 55 ਹਾਂ 55 ਸਾਲਾਂ ਤੋਂ ਕੋਈ ਸਾਡੀ ਪਿੰਚ ਸਾਡਾ ਦੂਜਾ ਜਿਵੇਂ ਤੁਸੀਂ ਕਹਿ ਤੁਹਾਡਾ ਅਦਾਲਤ ਦੇ ਵਿੱਚ ਕੇਸ ਲੱਗਾ ਹਾਂ ਸਾਡਾ ਹਾਂ ਵਕੀਲ ਹੋਇਆ ਵਾ ਸਰਕਾਰੀ ਕੇਸ ਚੱਲੀ ਜਾਂਦਾ ਸਾਡਾ ਕਾਗਜ਼ ਸਾਡੇ ਕੋਲ ਹੈਗੇ ਆ ਕਾ ਜੀ ਸਾਰਾ ਕੋਸਾ ਵੀ ਨੇ ਸਾਰਾ ਕੋਸਾ ਅਸੀਂ ਇਹੇ ਹੀ ਮਨ ਕਰਦਿਆਂ ਬਿਸੀ ਆਪਦੀ ਮਰਜ਼ੀ ਨਾਲ ਪਾਉਣੇ ਜਿੱਥੇ ਪਾਉਣੇ ਕਾ ਸਾਡੀ ਜਗਾ ਅਸੀਂ ਇਹ ਠੱਕੇ ਨਾਲ ਪਾਇਪ ਨਹੀਂ ਪਾਉਂਦੇ ਅਸੀਂ ਆਪਦੀ ਮਰਜ਼ੀ ਨਾਲ ਪਾਉਂਦੇ ਅਸਾ ਕੀ ਦਿੱਕਤ ਆਈ ਇੱਥੇ ਅੱਜਕੱਲ ਸਮੱਸਿਆ ਤਾਂ ਇਹ ਪੁਲੀ ਦੀ ਹੈ ਜੀ ਸਰਪੰਚ ਪਹਿਲੇ ਦਿਨ ਜਿੱਦੇ ਸਾਡਾ ਰੌਲਾ ਪਿਆ ਅਸੀਂ ਕਿਹਾ ਵੀ ਥੋੜੀ ਪਿੱਛੇ ਕਰਕੇ ਬਣਾ ਦਿਓ ਇਹ ਕਹਿੰਦਾ ਪੈਰ ਮਾਰ ਕੇ ਕਹਿੰਦਾ ਜਿੱਥੇ ਮੈਂ ਪੈਰ ਮਾਰਦਾ ਉੱਥੇ ਹੀ ਬਣੂਗੀ ਇਹ ਸਰੇ ਆਮ ਠੱਕਾ ਕਰ ਰਿਆ ਜੀ ਸਾਡੇ ਨਾਲ ਕੁੰਡਾ ਕਰਦੀ ਕਰ ਰਿਹਾ ਸਿਰ ਪੰਜਾਂ ਘੰਟੇ ਪਿੰਡ ਲੇਡੀਜ਼ ਹੈ ਪਰ ਜੈਂਟਸ ਕਿਥੋਂ ਆ ਗਿਆ ਜੈਂਟਸ ਐਵੇਂ ਤੌਂਸ ਦਿਖਾਉਂਦਾ ਹੀ ਮੈਂ ਤਾਂ ਹੁਣ ਵੀ ਕਹਾਂ ਤੇਰੇ ਘਰਾਂ ਵਾਲੀ ਆ ਕੇ ਬੋਲ ਸਕਦੀ ਤੇਰੇ ਕੋਲੇ ਕੋਈ ਅਧਿਕਾਰ ਨਹੀਂ ਕਿਦੋਂ ਤੋਂ ਇਹ ਰੌਲਾ ਚੱਲਦਾ ਆ ਰਿਹਾ ਨੂੰ ਹੋ ਹੀ ਗਏ 2-3 ਮਹੀਨੇ ਥੋੜ ਕੇਸ ਵੀ ਚੱਲਦਾ ਜੀ ਅੱਛਾ ਉੱਚ ਕੀ ਹੈਗਾ ਫੈਸਲੇ ਚ ਉਹਦੇ ਚ ਅਜੇ ਫੈਸਲਾ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ ਮਹਿਕਮੇ ਨੇ ਦੋ ਤਨੇ ਨਵੇਂ ਤਰੀਕਾਂ ਤੇ ਮੈਕਮੇ ਤੇ ਕਾਗਜ਼ ਜੇ ਤੁਹਾਡੇ ਕੋਲ ਇਹਨਾਂ ਦਾ ਕਾਗਜ਼ ਨਾ ਲਾਣਾ ਹੈਗਾ ਪੁਰਾਣਾ ਸੀਗੇ ਕਿਵੇਂ ਸੀ ਇਹ ਇਹ ਤਾਂ ਜੀ ਆਰਜੀ ਸੀ ਘਰਾਂ ਸੀ ਪੰਜ ਸੱਤ ਘਰਾਂ ਹੀ ਕੋਈ 2-200 ਰੁਪਿਆ ਪਾ ਕੇ ਪੈਪ ਨਫੀ ਸੀ ਹੂੰ ਉਹ ਨੰਗੀ ਜਾਂਦਾ ਪਾਣੀ ਬੰਦਾ ਸਹੀ ਸੂਲ ਦੇ ਹਿਸਾਬ ਨਾਲ ਤਾਂ ਸਿੱਧਾ ਟੀ ਪੁਆਇੰਟ ਤੋਂ ਬੰਦਾ ਜੀ ਅੱਛਾ ਇਹ ਜਾਨੀ ਕਿ ਤੁਹਾਡੇ ਪਾਣੀ ਜਿਹੜਾ ਇਹ ਮੇਰੇ ਘਰੇ ਵੜੀ ਜਾਂਦਾ ਜੀ ਉੱਥੇ ਆ ਸਾਡੇ ਕੋਲ ਸਾਰਾ ਹੋ ਹੈਗਾ ਜੀ ਟਰੋਡ ਦਾ ਸੜਕੋਡ ਚ ਕੀ ਚੱਲ ਰਿਹਾ ਹੈ ਜੀ ਸਰਪੰਚ ਆ ਉਹ ਤਾਂ ਕਹਿੰਦਾ ਜੀ ਇਹ ਪਰਿਵਾਰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦਾ ਇਥੋਂ ਦੀ ਪਹਿਲਾਂ ਇੱਕ ਨਕਸ਼ ਖਾਲਾ ਬਣਾ ਸੀਗਾ ਸਿੰਚਾਈ ਵਾਲਾ ਸਰਪੰਚ ਤੰਗ ਕਰ ਰਿਹਾ ਜੀ ਇਹ ਸਾਨੂੰ ਅਸੀਂ ਘਰ ਆਵੇ ਮੈਂ ਤਾਂ ਹੁਣ ਵੀ ਖੇਤੋਂ ਆਇਆ ਜੀ ਅਜੇ ਤੱਕ ਝੋਨਾ ਲਾਈ ਜਾਂਦੇ ਆ ਇਹ ਇਹਨੂੰ ਪਤਾ ਹੀ ਹੁਣ ਝੋਨਾ ਲਾਈ ਜਾਂਦੇ ਆ ਵੀ ਮੈਂ ਉੱਥੇ ਆਦਾ ਧੱਕੇਸ਼ਾਹੀ ਕਰਾਂ ਜਾ ਕੇ ਇਹ ਆ ਕੇ ਚਲੋ ਚਲੋ ਇਹ ਬੁੜੀਆਂ ਨੂੰ ਮੰਦਾ ਚੰਗਾ ਬੋਲਦਾ ਨਾਲ ਗੁੰਡੇ ਲਿਆਉਂਦਾ ਦੋ ਚਾਰ ਤੇ ਬੁੜੀਆਂ ਨੂੰ ਆ ਕੇ ਗਲਤਫਲਤ ਬੋਲਦਾ ਹੀ ਖੇਤ ਹੁੰਨੇ ਆ ਜੀ ਪ੍ਰਸ਼ਾਸਨਾਂ ਪੁਲਿਸ ਇਹਦੀ ਮਦਦ ਕਰਦੀ ਹੈ ਜੀ ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਜੀ ਤਿੰਨ ਪਿੰਡਾਂ ਦੀ ਤਿੰਨ ਪਿੰਡਾਂ ਦੀ ਪੰਚਾਇਤ ਆ ਗਈਆਂ ਜੀ ਇਹ ਬੰਦਾ ਨਹੀਂ ਮੰਨਿਆ ਉਹ ਕਹਿੰਦਾ ਯਾਰ ਪਹਿਲਾਂ ਬੰਦਾ ਵੇਖਾ ਤੁਹਾਡੇ ਪਿੰਡ ਦਾ ਸਰਪੰਚ ਐਵੇਂ ਜਾ ਪੀ ਜਿਹੜਾ ਗੱਲ ਨਹੀਂ ਸੁਣਦਾ ਕੇ ਹੋਰ ਤੁਰ ਕਬਰ ਬੱਚੇ ਤੋਂ ਪੱਕੇ ਤੋਂ ਤਿੰਨ ਪਚੈਤਾਂ ਸਾਰੀਆਂ ਆ ਗਏ ਅਗਲਾ ਸਾਡਾ ਐਕਸ਼ਨ ਆ ਜੀ ਸਾਡੇ ਤੇ ਅੱਜ ਪੂਰਾ ਪ੍ਰਸ਼ਾਸਨ ਨੇ ਧੱਕਾ ਕੀਤਾ ਜੀ ਡੀਐਸਪੀ ਸਾਹਿਬ ਐਸਐਚਓ ਸਾਹਿਬ ਸਾਰੇ ਨੇ ਮੰਡੀਪੋਰਡ ਵਾਲੇ ਵੀ ਜੈ ਸਿੰਘ ਸਾਹਿਬ ਸਾਰੇ ਆਏ ਇਹਨਾਂ ਨੇ ਸਾਰੇ ਆ ਧੱਕਾ ਕਰੀ ਜਾਂਦੇ ਉਹ ਪਾਈ ਜਾਂਦੇ ਆਪ ਦੀ ਮਰਜ਼ੀ ਨਾਲ ਅਸੀਂ ਹੁਣ ਆਪ ਦਾ ਜਥੇਬੰਦੀ ਨਾਲ ਲੈ ਕੇ ਧਰਨਾ ਲਾਉਣ ਚੱਲੇ ਹਾਂ ਫ੍ਰੀਪੋਰ ਹਾਂ ਜੀ ਸਾਹਿਬ ਜਿਹੜਾ ਅੱਜ ਪਿੰਡ ਮੂਰਾ ਦੀ ਇੱਥੇ ਪੁਲੀ ਨੂੰ ਲੈ ਕੇ ਆਉ ਰਿਹਾ ਸੀਗਾ ਕੀ ਮੈਟਰ ਆ ਜਨਾਬ ਇਹ ਨਾ ਰੋਡ ਜਿਹੜੀ ਬਣ ਰਹੀ ਇਹ ਚੈਲ ਤੋਂ ਲੈ ਕੇ ਕੁਮਿਆਰੇ ਤੱਕ ਬੰਦੀ ਵੀ ਪ੍ਰਧਾਨ ਮੰਤਰੀ ਗ੍ਰਾਂਟ ਫਡ ਹੋਏ ਉਹਨਾਂ ਤੋਂ ਬੰਦੀ ਪੁਲੀ ਸੜੋੜ ਜੇ ਰੋਡ ਦਾ ਕੰਮ ਸ਼ੁਰੂ ਹੋਇਆ ਤੇ ਪਿੰਡ ਦੀ ਪੰਚਾਇਤ ਐਕਸ਼ਨ ਸਾਹਿਬ ਦਫ਼ਤਰ ਗਈ ਸੀ ਕਿੰਨੇ ਪਿੰਡ ਮੋਰਾ ਲਈ ਆਪਣੇ ਕੋਲ ਇੱਕ ਪੁਲੀ ਦੀ ਡਿਮਾਂਡ ਹੈ ਜੋ ਕਿ ਉੱਥੇ ਪੁਰਾਣੀ ਪਾਈਪ ਚੱਲਦੀ ਵੀ 4 ਇੰਚ ਦੀ ਉੱਥੇ ਪੁਲੀ ਪਾਣੀ ਆ ਚਲੋ ਮੌਕਾ ਵੇਖਿਆ ਗਿਆ ਪੁਲੀ ਦੀ ਲੋੜ ਸੀ ਜਦੋਂ ਅਸੀਂ ਇੱਥੇ ਪੁਲੀ ਬਣਾਉਣ ਆਏ ਚਾਹਤੋ ਇਸ ਗੱਲ ਨੂੰ 6 ਮਹੀਨੇ ਹੋ ਗਏ ਹੋਣਗੇ ਤੇ ਇਹਨਾਂ ਦਾ ਪਿੰਡ ਦੇ ਦੂਜੇ ਪਾਸੇ ਵਾਲਿਆਂ ਨੇ ਕਿਹਾ ਵੀ ਨਹੀਂ ਪੁਲੀ ਥੋੜੀ ਪਿੱਛੇ ਕਰਕੇ ਪਾ ਦਿਓ ਉੱਥੋਂ ਬਾਅਦ ਉਸ ਪਿੰਡਾਂ ਦਾ ਰੋਲਾ ਆਪਸੀ ਰੋਲਾ ਸੀ ਜਿਹੜਾ ਚੱਲਦਾ ਹੀ ਗਿਆ ਜੀ ਇਹਨਾਂ ਦਾ ਆਪਸੀ ਫੈਸਲਾ ਨਹੀਂ ਹੋਇਆ ਹੁਣ ਰੋਡ ਹੈ ਜਿਹੜੀ ਰੋਡ ਦਾ ਸਾਰਾ ਕੰਮ ਕਮਲ ਹੋ ਚੁੱਕਾ ਹੈ ਵੀ ਅਸੀਂ ਇਸ ਕੁਲੀ ਕਰਕੇ ਰੋਡ ਨੂੰ ਫਾਈਨਲ ਅਸੀਂ ਕਰਨਾ ਹੈ ਹਾਰਲੀਵਰ ਰੋਡ ਫਰਨੀਚਰ ਦਾ ਕੰਮ ਰੋਡ ਦਾ ਰਹਿ ਗਿਆ ਬਾਕੀ ਪੀਸੀ ਵਗੈਰਾ ਦਾ ਕੰਮ ਸਾਰਾ ਮੁਕੰਮਲ ਹੋ ਚੁੱਕਾ ਹੈ ਤੇ ਹੁਣ ਪ੍ਰਸ਼ਾਸਨ ਨੇ ਜਾਂ ਸਰਪੰਚ ਨੇ ਇਹਨਾਂ ਨੇ ਬੁਲਾ ਕਰਕੇ ਵੀ ਕਹਿੰਦੇ ਬੁਲੀ ਜਿੱਥੇ ਲੋੜ ਹੈਗੀ ਉੱਥੇ ਬਣਾਉਣੀ ਹੈ ਤੇ ਮੌਕੇ ਦੇ ਉੱਤੇ ਜੋ ਫੈਸਲਾ ਹੋਇਆ ਜਾਂ ਜਿੱਥੇ ਮੌਕੇ ਦੀ ਬੁਲੀ ਬਣਦੀ ਸੀ ਇਹਨਾਂ ਦੇ ਹਿਸਾਬ ਨਾਲ ਅਸੀਂ ਕੁਪਲੀਤਨਾ ਹੋ ਉਸ ਸਾਂਝੇ ਸੇ ਕੋਈ ਨਾਮ ਆਪਣਾ 3 ਮੀਟਰ ਹੈ ਜੀ ਮੇਰਾ ਨਾਮ ਜੀ ਸਰਬਜੀਤ ਸਿੰਘ ਹੈ ਤੇ ਮੇਰੇ ਘਰ ਵਾਲੀ ਬਿਆਨਤਕੌਰ ਸਰਪੰਚ ਹੈ ਜੀ ਮਜੂਤਾ ਜੀ ਇੱਥੇ ਮੈਟਰ ਹੈ ਜੀ ਮੈਟਰ ਸਿਰਫ ਵੋਟਾਂ ਦਾ ਹੀ ਹੈ ਜੀ ਇੱਥੇ ਪਿੱਛੇ 10-15 ਘਰ ਆ ਜੀ ਜਿਨ੍ਹਾਂ ਦੀ ਬਿਲਕੁਲ ਪਾਣੀ ਦੀ ਨਿਕਾਸੀ ਕਿਸੇ ਸਾਈਡ ਤੋਂ ਹੈ ਨਹੀਂ ਅੱਗੇ ਸੜਕ ਆ ਪਿੱਛੇ ਜਗ੍ਹਾ ਉਹਨਾਂ ਦੇ ਕੋਲੇ ਰਹਿਣ ਲਈ ਜਗ੍ਹਾ ਵਾ ਉਹਨਾਂ ਦੀ ਪਾਣੀ ਦੀ ਨਿਕਾਸੀ ਹੈ ਇਹ ਜਿਹੜੀ ਪੁਰਾਣੀ ਪੰਚਾਇਤ ਨੇ ਜਿਹੜੀ ਨਾਲੀ ਬਣਾ ਰੱਖੀ ਆ ਤੇ ਇਹ ਜਿਹੜਾ ਮਾਨਯੋਗ ਪ੍ਰਧਾਨ ਮੰਤਰੀ ગ્રામ ਸੜਕ ਯੋਜਨਾ ਬਣੀ ਆ ਤੇ ਇਹਦੇ ਚ ਜਿਹੜੀ ਪੁਲੀ ਹੁਣ ਆਈ ਆ ਜੀ ਉਹ ਜੰਗਲਾ ਪਾਇਆ ਵਿਆ ਸੀਗਾ ਜੀ ਤੇ ਉਹ ਜੰਗਲਾ ਹੁਣ ਬੈਠ ਰਿਹਾ ਸੀਗਾ ਜੀ ਉਹਦੇ ਕਾਰਨ ਪਾਣੀ ਦੀ ਨਿਕਾਸੀ ਰੋਕ ਰਹੀ ਸੀ ਅਸੀਂ ਜੀ ਬਹੁਤ ਰਿਕਵੈਸਟ ਕੀਤੀ ਇਹਨਾਂ ਨੂੰ ਬਈ ਆਪਾਂ ਸਹਿਮਤੀ ਨਾਲ ਪੁਲੀ ਬਣਾ ਦਈਏ ਪਰ ਇਹਨਾਂ ਨੇ ਸਿਰਫ ਵੋਟਾਂ ਦੇ ਚੱਕਰ ਚ ਜੀ ਇਸ ਹੋਰ ਵਿਆਹ ਸ਼ਾਦੀਆਂ ਦੇ ਝਗੜੇ ਸੀ ਉਹਨਾਂ ਦੇ ਟੈਂਟ ਟੁੰਟ ਪਟਾਤੇ ਇਹਨਾਂ ਨੇ ਹੋਰ ਬਹੁਤ ਕੁਸ਼ਕਲੇਸ਼ ਹੋਇਆ ਜੀ ਸਿਰਫ ਵੋਟਾਂ ਕਰਕੇ ਉਹ ਉਹਨਾਂ ਨੂੰ ਇਹ ਸੀਗਾ ਵੀ ਇਹਨਾਂ ਦਾ ਪਾਣੀ ਘਰੇ ਰਵੇ ਪਾਣੀ ਗਾਂ ਜਦੋਂ ਇੱਥੇ ਸੜਕ ਬਹਿ ਜੂਗੀ ਤੇ ਨਾਲੀ ਬੰਦ ਹੋ ਜੂਗੀ ਤੇ ਪਾਣੀ ਦਾ ਨਿਕਾਸ ਨਾ ਹੋਵੇ ਉਸ ਕਾਰਨ ਇਹਨਾਂ ਦਾ ਵਿਰੋਧ ਸੀਗਾ ਜੀ ਪਰ ਅਸੀਂ ਪਿੰਡ ਚਮਣ ਸ਼ਾਂਤੀ ਚਾਹੁੰਦੇ ਆ ਜੀ ਸਾਡੇ ਲਈ ਸਾਰਾ ਪਿੰਡ ਇੱਕੋ ਆ ਚਾਹੇ ਕੋਈ ਪੰਚ ਆ ਸਰਪੰਚ ਆ ਚਾਹੇ ਕੋਈ ਮਜ਼ਦੂਰ ਆ ਤੇ ਚਾਹੇ ਕੋਈ ਬਹੁਤ ਵੱਡਾ ਬੰਦਾ ਇੱਕ ਵੋਟ ਆ ਜਿਹਦੀ ਹਰੇਕ ਨੂੰ ਨਾਗਰਿਕ ਨੂੰ ਆਪਣਾ ਅਧਿਕਾਰ ਹੈ ਮੈਂ ਚਾਹਣਾ ਜੀ ਪਿੰਡ ਚ ਸੁੱਖ ਸ਼ਾਂਤੀ ਰਹੇ ਬਹੁਤ ਮੈਂ ਮਿਹਨਤ ਵੀ ਕੀਤੀ ਜਥੇਬੰਦੀਆਂ ਮੈਂਬਰ ਪੰਚਾਇਤ ਪੁਰਾਣੀ ਪੰਚਾਇਤ ਮੈਂਬਰਾਂ ਨੇ ਫੈਸਲਾ ਕੀਤਾ ਇਹਨਾਂ ਨੇ ਕੋਈ ਨਹੀਂ ਮੰਨਿਆ ਜੀ ਲਾਸਟ ਤੇ ਹੁਣ ਜੀ ਪ੍ਰਸ਼ਾਸਨ ਦੀ ਮਦਦ ਇਹ ਜੀ ਕਿਸਾਨ ਜਥੇਬੰਦੀਆਂ ਦਾ ਸਹਾਰਾ ਲੈਂਦੀ ਰਹੇ ਉਹ ਸਾਨੂੰ ਆ ਕੇ ਦਬਕਾ ਮਾਰ ਜਾਂਦੇ ਸੀ ਅਸੀਂ ਡਰਦੇ ਸੀਗੇ ਬਈ ਚਲੋ ਫੇਰ ਵੀ ਅਸੀਂ ਬਹੁਤ ਜੀ ਮਿਹਨਤ ਕੱਢ ਕੇ ਲਾਸਟ ਤੇ ਹੁਣ ਜੀ 30 ਤਰੀਕ ਤੱਕ ਇਹ ਜਿਹੜੀ ਸੜਕ ਆ ਇਹ ਕੰਪਲੀਟ ਹੋਣ ਦੇ ਆਰਡਰ ਆ ਜੀ ਹੁਣ ਅੱਜ 10 11 ਤਰੀਕ ਹੋ ਗਈ ਆ ਜੀ ਹੁਣ 20 ਦਿਨ ਰਹਿ ਗਏ ਆ ਜੇ ਇੱਥੇ ਪੁਲੀ ਨਾ ਪੈਂਦੀ ਇੱਥੇ ਸਾਰੀ ਉਮਰ ਲਈ ਆਮ ਜਨਤਾ ਨੂੰ ਪਰੇਸ਼ਾਨੀ ਨਹੀਂ ਰਹਿਣੀ ਸੀ ਉਸ ਪਰੇਸ਼ਾਨੀ ਦਾ ਹੱਲ ਕਰਦੇ ਆ ਪਾਣੀ ਦੇ ਨਿਕਾਸ ਨੂੰ ਮੁੱਖ ਰੱਖਦੇ ਆ ਅੱਜ ਅਸੀਂ ਪੁਲੀ ਪਾ ਰਹੇ ਆ ਵੀ ਕਿਸੇ ਨਾਲ ਤੱਕਾ ਨਾ ਹੋਵੇ ਇਹਨਾਂ ਨੇ ਜੀ ਪਿੰਡ 'ਚ ਪਹਿਲਾਂ ਵੀ ਸਾਡੇ ਪਿੰਡ ਦਾ ਨਿਕਾਸ ਮਾਰਿਆ ਇਹਨਾਂ ਨੇ ਖਾਲਾ ਨਹੀਂ ਬਣ ਦਿੱਤਾ ਉਹ ਖਾਲਾ ਜੀ ਉਵੇਂ ਦਾ ਉਵੇਂ ਪਿਆ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਮੀਡੀਆ ਰਾਈ ਵੀ ਬੇਨਤੀ ਕਰਦੇ ਆਂ ਬਈ ਸਾਡੀ ਹੱਥ ਜੋੜ ਕੇ ਬੇਨਤੀ ਆ ਜੇ ਅਸੀਂ ਮਾੜਾ ਕੰਮ ਕਰਦੇ ਆਂ ਸਾਨੂੰ ਟੋਕੋ ਹੱਕ ਆ ਸਾਡਾ ਪਰ ਜੇ ਅਸੀਂ ਚੰਗਾ ਕੰਮ ਕਰਦੇ ਆਂ ਸਾਡਾ ਸਾਥ ਦਿਓ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ ਪਿੰਡ ਦਾ ਭਲਾ ਹੋ ਸਕੇ ਇੱਥੋਂ ਦੀ ਪਤਾ ਨਹੀਂ ਕਿੰਨੇ ਲੋਕਾਂ ਨੇ ਲੰਘਣਾ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ ਉਹਨਾਂ ਦੀ ਪਰੇਸ਼ਾਨੀ ਦਾ ਹੱਲ ਹੋ ਸਕੇ ਸਾਡੀ ਇਹ ਉਹਨਾਂ ਦਾ ਇਲਜ਼ਾਮ ਹੈ ਕਿ ਵੀ ਕੋਰਟ ਦੇ ਵਿੱਚ ਕੇਸ ਲਗਾਇਆ ਹੋਇਆ ਹੈ ਤੇ ਸਰਪੰਚ ਜਿਹੜਾ ਜਾਣਬੁੱਝ ਕੇ ਨਜਾਇਜ਼ ਧੱਕਾ ਕਰ ਰਿਹਾ ਹੈ ਨਹੀਂ ਜੀ ਕੋਰਟ 'ਚ ਇਹਨਾਂ ਨੇ ਕੇਸ ਲਾਇਆ ਜੀ ਸਟੇ ਲਈ ਪੂਰਤ ਨੇ ਕੋਈ ਸਟੇ ਨਹੀਂ ਦਿੱਤਾ ਜੀ ਤਿੰਨ ਤਰੀਕਾਂ ਪੈ ਗਈਆਂ ਵਾ ਪੂਰਤ ਤਾਂ ਸਟੇ ਤਾਂ ਜਿਵੇਂ ਜੀ ਜੇ ਅਨਲੀਗਲ ਕੰਮ ਹੋਵੇ ਲੀਗਲ ਕੰਮ ਆ ਜੀ ਆ ਤੁਸੀਂ ਇੱਥੇ ਵੇਖ ਲਓ ਜੀ ਆ ਆ ਲੱਗੀ ਪਈ ਆ ਜੀ ਬੁਰਜੀਓ ਮਾੜਾ ਜਿਆ ਇਧਰ ਨੂੰ ਕੈਮਰਾ ਕਮਾਇਓ ਜੀ ਉਹ ਸੜਕ ਵਾਲਿਆਂ ਨੇ ਬੁਰਜੀ ਲਾਈ ਆ ਜੀ ਇਹਨਾਂ ਨੇ ਨਜਾਇਜ਼ ਥੜੀਆਂ ਵਿੱਚ ਬਣਾਈਆਂ ਹੂੰ ਮੈਂ ਬੇਨਤੀ ਵੀ ਕੀਤੀ ਸੀ ਬਈ ਚਲੋ ਥੜੀਆਂ ਬਣੀਆਂ ਵਾ ਚਲੋ ਲੰਘ ਰਹੇ ਆ ਬਈ ਤੁਸੀਂ ਪੁਲੀ ਪਾਉਣ ਦਿਓ ਕਿਸੇ ਬੰਦੇ ਤੋਂ ਪੁੱਛ ਲਓ ਜੀ ਇਹਨਾਂ ਨੇ ਪਿੰਡ ਦੇ ਕੰਮ ਚ ਅੱਜ ਤੀਕ ਰੁਕਾਵਟ ਪਾਈ ਆ ਫੋਨ ਨਹੀਂ ਦਿੱਤਾ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਹਾਲਾਤ ਜੀ ਸਾਰਾ ਪਿੰਡ ਮੇਰੇ ਨਾਲ ਆ ਜੀ ਸਾਰਾ ਪਿੰਡ ਚਾਹੁੰਦਾ ਵਾ ਵੀ ਇੱਕ ਦੋ ਘਰਾਂ ਪਿੱਛੇ ਪਿੰਡ ਦਾ ਵਿਕਾਸ ਨਾ ਰੁਕੇ ਵੀ ਸਾਰਾ ਪਿੰਡ ਇਹੀ ਚਾਹੁੰਦਾ ਵਾ ਵੀ ਇੱਥੇ ਪੁਲੀ ਬਣੇ ਤਾਂ ਕਿ ਕਿਉਂਕਿ ਜੀ ਇਕੱਲੇ ਇਹਨਾਂ ਦਾ ਨਹੀਂ ਸਾਰੇ ਪਿੰਡ ਦਾ ਨਾਮ ਬਦਨਾਮ ਹੁੰਦਾ ਜੀ ਫਲਾਣੇ ਪਿੰਡ 'ਚ ਸੜਕ ਦਾ ਟੋਟਾ ਰਹਿ ਗਿਆ ਅਸੀਂ ਪਿੰਡ ਦੀ ਸਲਾਮਤ ਲਈ ਪਿੰਡ ਦੇ ਨਾਮ ਦੇ ਰੋਸ਼ਨ ਲਈ ਵੀ ਲੋਕਾਂ ਚ ਇਹ ਨਾ ਸਾਡਾ ਜਾਵੇ ਬਈ ਇਹ ਸਾਨੇ ਪਿੰਡ ਕਾ ਮਾੜਾ ਆ ਅਸੀਂ ਪਿੰਡ ਤੇ ਨਾਂ ਨੂੰ ਰੋਸ਼ਨ ਕਰਨ ਲਈ ਪੁਲੀ ਭਰਾ ਰਹੇ ਆ ਤੇ ਜਿਹੜੇ ਪਿਛਲੇ ਘਰ ਆ ਉਹਨਾਂ ਨੂੰ ਅਸੀਂ ਜੀ ਪਾਣੀ ਕੱਢਣ ਲਈ ਉਹਨਾਂ ਦਾ ਜਿਹੜਾ ਹੱਕ ਆ ਉਹਨਾਂ ਨੂੰ ਦੇ ਰਹੇ ਆ ਕੀ ਮਤਲਬ ਆ ਇਹ ਪਿੰਡ ਮੋਰਾਂ ਲਈ ਇੱਕ ਪਾਣੀ ਦੇ ਸਬੰਧ ਚ ਇੱਕ ਖਾਲ ਬਣ ਰਿਹਾ ਓਏ ਪੰਚਾਇਤੀ ਰੋਲਾ ਕੋਲ ਚੱਲ ਰਿਹਾ ਸੀ ਖਾਲ ਦੇ ਸਬੰਧ ਵਿੱਚ ਤੇ ਜਿਹੜਾ ਅੱਜ ਸਾਨੂੰ ਆਟੋ ਮੇਰੇ ਨਾਲ ਡਿਊਟੀ ਮੈਜਿਸਟਰ ਆਏ ਨੇ ਨਾਲ ਪੁਲਿਸ ਮਦਦ ਲਈ ਆਏ ਸਨ ਵੀ ਇਹ ਖਾਲ ਦਾ ਸੀ ਵੀ ਫਰਵਾਰਕ ਘਰ ਵਾਲੇ ਕਹਿੰਦੇ ਸਾਡੇ ਘਰ ਦੇ ਸਾਹਮਣੇ ਖਾਲ ਨਹੀਂ ਪੈਣਾ ਜੀ ਦਾ ਬਲਕਿ ਜਿਹੜਾ ਆਰਡਰ ਹੋਇਆ ਵੀ ਜਿੱਥੇ ਖਾਲ ਪਹਿਲਾਂ ਚੱਲ ਰਿਹਾ ਸੀ ਵੀ ਉੱਥੇ ਹੀ ਆਰਡਰ ਸੀਗਾ ਵੀ ਜਿੱਥੇ ਪਹਿਲਾਂ ਖਾਲ ਚੱਲ ਰਿਹਾ ਸੀ ਵੀ ਉੱਥੇ ਖਾਲ ਪੋਇਆ ਜੇ ਪਰ ਉਹਨੂੰ ਦੇਖਦੇ ਹੋਏ ਜਿਹੜਾ ਨਾਲ ਸਾਡੇ ਜੈ ਸਿੰਘ ਸਾਹਿਬ ਨੇ ਐਸਜੀਓ ਸਾਹਿਬ ਨੇ ਨਾਲ ਮਹਿਕਮਾ ਹੈ ਤੇ ਜਿੱਥੇ ਉਹਨਾਂ ਦੱਸਿਆ ਹੈ ਉੱਥੇ ਜਿਹੜਾ ਖਾਲ ਪਾਉਣ ਵਾਸਤੇ ਮਜ਼ਾਕ ਹੈਗਾ ਕਿ ਇਹਨਾਂ ਦੇ ਕੂਚ ਕੇਸਾਂ ਚੱਲ ਰਹੇ ਇਸ ਨੂੰ ਲੈ ਕੇ ਪੁਲਿਸ ਨੇ ਕੋਈ ਸਾਡੀ ਸੁਣੀ ਨਹੀਂ ਧੱਕਾ ਨਹੀਂ ਨਹੀਂ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕੋਈ ਨਹੀਂ ਨਾਲ ਮਹਿਕਮੇ ਦੇ ਨਾਲ ਨੇ ਅਫਸਰ ਤੇ ਕੋਈ ਇਹੋ ਜਿਹਾ ਇਹਨਾਂ ਨੇ ਨਾ ਹੀ ਸਾਨੂੰ ਕੋਈ ਸਟੇ ਦਿਖਾਇਆ ਵੀ ਇਸ ਸੰਬੰਧ ਵਿੱਚ ਖਾਲਸ ਸੰਬੰਧ ਵਿੱਚ ਕੋਈ ਸਟੇ ਹੋਏ ਤੇ ਜਿਹਨੂੰ ਰੋਕਿਆ ਜਾਏ ਪਰ ਇੱਕ ਜਾਂ ਦਾ ਪੋਲਿਟਿਕਲੀ ਜਾਂ ਪੱਕਾ ਕਹਿ ਸਕਦੇ ਆ ਵੀ ਇਹੋ ਜਿਹਾ ਮੁੱਦਾ ਸੀ ਜਿਹੜਾ ਪਾਣੀ ਨੂੰ ਕਿਸੇ ਕਾਫੀ ਟਾਈਮ ਤੋਂ ਜਿਹੜਾ ਪਾਣੀ ਨਿਕਾਸੀ ਰੁਕੀ ਹੋਈ ਸੀ ਇਸ ਕਾਲ ਕਰਕੇ ਜਿਹੜਾ ਅੱਜ ਪਾਇਆ ਜਾ। ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ? ਨਹੀਂ ਠੀਕ ਨੇ ਹਾਲਾਤ ਠੀਕ ਨੇ ਜੀ। ਦੇਖੋ ਜਿਹੜਾ ਕਾਫੀ ਪੁਰਾਣਾ ਇਸ਼ੂ ਚੱਲਦਾ ਪਿਆ ਸੀ ਉਹਦੇ ਕਰਕੇ ਥੋੜਾ ਮੋਟਾ ਤਾਂ ਇਹ ਵਿਰੋਧ ਕਰਦੀ ਕਰਦਾ।